ਜਥੇਦਾਰ ਬਘੇਲ ਸਿੰਘ ਨੇ ਜੈਕਾਰਾ ਛੱਡਿਆ ਕਿ ਡੇਰੇ ਵਿਚਲੇ ਸਿੰਘਾਂ ਨੂੰ ਪਤਾ ਲੱਗ ਜਾਵੇ ਕਿ ਦੁਸ਼ਮਣ ਦੀਆਂ ਫੌਜਾਂ ਆ ਗਈਆਂ ਨੇ। ਇਧਰ ਜਥੇਦਾਰ ਬਘੇਲ ਸਿੰਘ ਦੁਸ਼ਮਣਾਂ ਦੇ ਨਾਲ ਲੜਨ ਲੱਗ ਗਿਆ। ਇਤਿਹਾਸ ਕਹਿੰਦਾ ਕਿ 200 ਸਿਪਾਹੀ ਹੈ ਉਸ ਵੇਲੇ ਘਮਸਾਨ ਦਾ ਯੁੱਧ ਕਰਦਿਆਂ ਹੋਇਆਂ, ਉਹਨਾਂ ਨੂੰ ਮਾਰਦਿਆਂ ਹੋਇਆਂ ਜਥੇਦਾਰ ਬਘੇਲ ਸਿੰਘ ਸ਼ਹੀਦੀ ਪ੍ਰਾਪਤ ਕਰ ਗਿਆ ਹੈ। ਇਧਰ ਕਹਿੰਦੇ ਨੇ ਪੱਟੀ ਦੇ ਜਾਫਰ ਬੇਗ ਦੇ ਭਤੀਜੇ ਵੀ ਮਾਰੇ ਗਏ ਨੇ। ਉਸ ਵੇਲੇ ਜਾਫਰ ਬੇਗ ਆਪਣੇ ਭਤੀਜਿਆਂ ਦੀਆਂ ਲੋਥਾਂ ਚੁੱਕ ਕੇ ਖਾਨ ਬਹਾਦਰ ਜ਼ਕਰੀਆ ਖਾਨ ਦੇ ਕੋਲ ਲਾਹੌਰ ਗਿਆ। ਉੱਥੇ ਉਹਨਾਂ ਦੀਆਂ ਲਾਸ਼ਾਂ ਰੱਖ ਕੇ ਖਾਨ ਬਹਾਦਰ ਜ਼ਕਰੀਆ ਖਾਨ ਦੇ ਪੈਰਾਂ ਦੇ ਵਿੱਚ ਕੁੱਲੇ ਵਾਲੀ ਪੱਗ ਲਾਹ ਕੇ ਵਗਾ ਕੇ ਮਾਰ ਕੇ ਰੋ ਰੋ ਕੇ ਕੀ ਕਹਿੰਦਾ। ਉਸ ਵੇਲੇ ਖਾਨ ਬਹਾਦਰ ਜ਼ਕਰੀਆ ਖਾਨ ਨੇ ਨਾਇਬ ਮੋਮਨ ਖਾਨ ਨੂੰ ਕੋਲ ਬੁਲਾਇਆ, 2000 ਪੁਲਿਸ ਦਾ ਬੰਦਾ ਦੇ ਕੇ ਬਾਬਾ ਤਾਰਾ ਸਿੰਘ ਵਾਂ ਵਾਲੇ ਦੇ ਡੇਰੇ ਤੇ ਚੜ੍ਹਾਈ ਕਰਾ ਦਿੱਤੀ ਹੈ। ਇੱਕ ਪਾਸੇ 2000 ਸਿਪਾਹੀ ਹੈ ਔਰ ਦੂਸਰੇ ਪਾਸੇ ਬਾਬਾ ਤਾਰਾ ਸਿੰਘ ਦੇ ਡੇਰੇ ਦੇ ਵਿੱਚ 52 ਸਿੰਘਾਂ ਦੀ ਗਿਣਤੀ ਲਿਖੀ ਗਈ ਹੈ। ਇੱਕ ਪਾਸੇ 2000 ਔਰ ਦੂਸਰੇ ਪਾਸੇ 52 ਸੂਰਮੇ, ਕਿਵੇਂ ਆਮੋ ਸਾਹਮਣੇ ਘਮਸਾਨ ਦਾ ਯੁੱਧ ਹੋਇਆ। ਉਸ ਦੀ ਬਾਤ ਤੱਕ ਕੋਮਲ ਦਾ ਢਾਡੀ ਜਥਾ ਹੈ ਇਉਂ ਬੇਨਤੀ ਕਰ ਰਿਹਾ ਜੀ।
ਓ ਜਦੋਂ ਦੇਸ਼ ਜਾਂ ਕੌਮ ਤੇ ਪਏ ਬਿਪਤਾ, ਓ ਸੂਰਾ ਆਵੇ ਮੈਦਾਨ ਵਿੱਚ ਕੋਈ ਕੋਈ, ਫੋਕੀਆਂ ਫੜਾਤਾ ਮਾਰਦੇ ਮੈਂ ਕਈ ਵੇਖੇ, ਓ ਪੈਰ ਪਾਵੇ ਮੈਦਾਨ ਵਿੱਚ ਕੋਈ ਕੋਈ। ਸਾਬਾ ਓ ਰਣ ਮਚਿਆ ਤਪੇ ਜਾ ਗੱਭਰੂ, ਉੱਤੇ ਚਿਹਰਿਆਂ ਦੇ ਲਾਲੀਆਂ ਆਈਆਂ।
ਤਪੇ ਜਾਂ ਗੱਭਰੂ ਦੇ ਲਾਲੀਆਂ ਆਈਆਂ।
ਉਹ ਜਦੋਂ ਅੱਖੀਆਂ ਨੇ
ਖੂਨ ਗਲਛੀਆਂ, ਤਿਉੜੀਆਂ ਪਾਈਆਂ।
ਉੱਤੇ ਮੱਥਿਆਂ ਉਹ ਡਾਲੇ ਫੜ ਕੇ ਤੇ
ਜਾਗੀਆਂ ਭਗਉਤੀਆਂ,
ਜਿਵੇਂ ਨਾਗ ਲੈਣ
ਅੰਗੜਾਈਆਂ।
ਉਹ ਤੀਰ ਤੰਬੀਆਂ ਤੇ ਚੜ
ਚੜ ਨੱਚਦੇ,
ਜਾਣ ਜਦ ਕੇ
ਉਡਾਰੀਆਂ ਲਾਈਆਂ।
ਉਹ ਪਰੇ ਖੂਨ ਦੇ ਖੱਪਰ
ਕਲ ਜੋਗਣਾ,
ਤੇ ਅਜੇ ਵੀ
ਦਿਸਣ ਤਰਹਾਈਆਂ।